ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਪੁਰਾਣੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਇਸ ਦਾ ਜਿਹੜਾ ਸਵਾਦ ਹੈ ਵੱਖਰਾ ਹੀ ਹੈ, ਅਨੋਖਾ ਹੀ ਹੈ, ਖਾਣ ਨੂੰ ਬਹੁਤ ਹੀ ਸਵਾਦ ਲੱਗਦੀ ਹੈ ਤੇ ਮੂੰਹ 'ਚ ਘੁਲ ਜਾਣ ਵਾਲੀ ਇਹ ਜਿਹੜੀ ਰੈਸਪੀ ਆਪਣੀ ਬਣ ਕੇ ਤਿਆਰ ਹੁੰਦੀ ਹੈ। ਤੇ ਇਸ ਨੂੰ ਬਣਾਉਣਾ ਬਿਲਕੁਲ ਸੌਖਾ ਜਿਹਾ ਤੇ ਸਿੰਪਲ ਜਿਹਾ ਤੇ ਆਪਣੇ ਘਰ ਦੇ ਵਿੱਚ ਪਈਆਂ ਚੀਜ਼ਾਂ ਨਾਲ ਹੀ ਆਪਾਂ ਇਸ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਜਿਹੜੀ ਰੈਸਪੀ ਹੈ ਨਾ, ਇਹ ਆਪਾਂ ਬਾਰਿਸ਼ ਦੇ ਮੌਸਮ ਵਿੱਚ ਹੀ ਸਵਾਦ ਲੱਗਦੀ ਹੈ। ਅੱਜ ਸਾਡੇ ਮੀਂਹ ਪੈਣ ਲੱਗਿਆ ਸੀ, ਇਸ ਕਰਕੇ ਅਸੀਂ ਇਹ ਰੈਸਪੀ ਬਣਾਉਣ ਲੱਗੇ ਸੀ ਤੇ ਅਸੀਂ ਕਿਹਾ ਕਿਉਂ ਨਾ ਤੁਹਾਡੇ ਨਾਲ ਵੀ ਇਹ ਵੀਡੀਓ ਸ਼ੇਅਰ ਕੀਤੀ ਜਾਵੇ। ਤੇ ਇਸ ਨੂੰ ਆਪਾਂ ਬੋਲਦੇ ਹਾਂ ਚਿਲੜੀਆਂ। ਚਿਲੜੀਆਂ ਬਣਾਉਣ ਦੇ ਵਾਸਤੇ ਜੋ ਆਪਾਂ ਨੂੰ ਸਮਾਨ ਚਾਹੀਦਾ ਨਾ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਚਿਲੜੀਆਂ ਬਣਾਉਣ ਦੇ ਵਾਸਤੇ ਆਪਾਂ ਨੂੰ ਕਣਕ ਦੇ ਆਟੇ ਦੀ ਲੋੜ ਪਏਗੀ। ਇੱਕ ਕੌਲੀ ਮੈਂ ਇੱਥੇ ਕਣਕ ਦਾ ਆਟਾ ਲਿਆ। ਇਹ ਜਿਹੜੀ ਆਟਾ ਲਿਆ ਆਪਾਂ ਥੋੜ੍ਹਾ ਜਿਹਾ ਨੱਪ ਕੇ ਲਿਆ, ਫੁੱਲਮਾ ਆਟਾ ਨਹੀਂ ਹੈਗਾ। ਤੇ ਆਟੇ ਨੂੰ ਪਹਿਲਾਂ ਹੀ ਆਪਾਂ ਛਾਣ ਲਿਆ। ਅੱਧੀ ਕੌਲੀ ਇੱਥੇ ਆਪਾਂ ਗੁੜ ਲਿਆ, ਗੁੜ ਨੂੰ ਵੀ ਮੈਂ ਛੋਟੇ ਟੁਕੜਿਆਂ ਦੇ ਵਿੱਚ ਤੋੜ ਲਿਆ। ਇੱਥੇ ਤਿੰਨ ਚਾਰ ਚਮਚ ਆਪਾਂ ਦੇਸੀ ਘਿਓ ਲਿਆ, ਪਰ ਆਪਾਂ ਸਿਰਫ ਚਮਚ ਡੇਢ ਹੀ ਘਿਓ ਦਾ ਇਸਤੇਮਾਲ ਹੋਏਗਾ, ਬਾਕੀ ਘਿਓ ਆਪਣਾ ਬਚ ਜਾਏਗਾ। ਅੱਧਾ ਚਮਚ ਆਪਾਂ ਇੱਥੇ ਲਿਆ ਨੇ ਸੌਂਫ, ਇੱਕ ਗਲਾਸ ਆਪਾਂ ਇੱਥੇ ਪਾਣੀ ਦਾ ਲਿਆ ਏ। ਇਹਨਾਂ ਸਾਰੀਆਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ ਚਿਲੜੀਆਂ ਬਣਾਉਣ ਦੇ ਵਾਸਤੇ। ਇਹ ਆਮ ਹੀ ਆਪਣੇ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਉਪਲਬਧ ਹੁੰਦੀਆਂ ਨੇ ਤੇ ਇਹ ਸਿਰਫ ਜਿਹੜੀ ਚਿਲੜੀਆਂ ਨੇ ਨਾ, ਕਣਕ ਦੇ ਆਟੇ ਤੋਂ ਹੀ ਬਣ ਕੇ ਤਿਆਰ ਹੁੰਦੀਆਂ ਨੇ, ਇਹਦੇ ਵਿੱਚ ਹੀ ਬਹੁਤ ਹੀ ਸਵਾਦ ਲੱਗਦੀਆਂ ਨੇ। ਇੱਥੇ ਆਪਾਂ ਇੱਕ ਡੋਂਗਾ ਲਿਆ, ਇਸ ਦੇ ਵਿੱਚ ਜਿਹੜਾ ਇਹ ਆਟਾ ਨਾ, ਇਹ ਆਪਾਂ ਪਾ ਲਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਇਹ ਜਿਹੜੀ ਚਿਲੜੀਆਂ ਨੇ ਨਾ, ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਉਣਗੀਆਂ, ਹਮੇਸ਼ਾ ਹੀ ਤੁਸੀਂ ਬਣਾਓਗੇ। ਇਹ ਆਟੇ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ, ਇੱਕ ਵਾਰ 'ਚ ਸਾਰਾ ਨਹੀਂ ਪਾਵਾਂਗੇ। ਇੱਕ ਵਾਰ 'ਚ ਪਾਵਾਂਗੇ ਨਾ ਤੇ ਇਹ ਜਿਹੜਾ ਆਪਣਾ ਆਟੇ ਦੀ ਨਾ ਵਿੱਚ ਗੰਢਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਇਸ ਕਰਕੇ ਆਪਾਂ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ ਤੇ ਇਹਨੂੰ ਮਿਕਸ ਕਰਦੇ ਚੱਲਾਂਗੇ। ਇਸ ਦਾ ਬੈਟਰ ਆਪਾਂ ਇੱਕ ਪਤਲਾ ਜਿਹਾ ਬਣਾ ਕੇ ਤਿਆਰ ਕਰਨਾ, ਨਾ ਬਾਹਲਾ ਪਤਲਾ ਹੋਏ ਤੇ ਨਾ ਸੰਘਣਾ ਹੋਏ, ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਤੇ ਇਹ ਜਿਹੜੀਆਂ ਚਿਲੜੀਆਂ ਨੇ ਨਾ, ਬਿਲਕੁਲ ਸੌਖੀਆਂ ਨੇ ਬਣਾਉਣੀਆਂ ਤੇ ਬਹੁਤ ਹੀ ਸਵਾਦ ਲੱਗਦੀਆਂ ਨੇ। ਸਭ ਤੋਂ ਪਹਿਲਾਂ ਮੈਂ ਚਮਚ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਹੁਣ ਆਪਾਂ ਮਿਕਸਰ ਦੀ ਮਦਦ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਿਹੜੇ ਛੋਟੀਆਂ ਮੋਟੀਆਂ ਹੋਣਗੀਆਂ ਨਾ ਗੰਢਾਂ ਆਟੇ ਦੀਆਂ, ਉਹ ਵੀ ਸਾਰੀਆਂ ਵਿੱਚ ਘੁਲ ਜਾਣਗੀਆਂ ਵਧੀਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤਿੰਨ ਤੋਂ ਚਾਰ ਮਿੰਟ ਦੇ ਵਿੱਚ ਹੀ ਜਿਹੜਾ ਆਟਾ ਹੈ ਨਾ ਆਪਣਾ ਵਧੀਆ ਘੁਲ ਜਾਏਗਾ। ਇਹ ਤੁਸੀਂ ਵੇਖੋ, ਆਪਣਾ ਜਿਹੜਾ ਆਟੇ ਦਾ ਬੈਟਰ ਹੈ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਹੈ। ਆਪਾਂ ਇੱਕ ਕੌਲੀ ਕਣਕ ਦਾ ਆਟਾ ਲਿਆ ਸੀ ਤੇ ਇੱਕ ਕੌਲੀ ਹੀ ਇਸ ਦੇ ਵਿੱਚ ਪਾਣੀ ਦਾ ਪਾਇਆ। ਜਿਹੜੀ ਕੌਲੀ ਆਪਾਂ ਨਾਪ ਕੇ ਆਟੇ ਦੀ ਲਈ ਹੈ ਨਾ, ਉਹ ਉਸੇ ਕੌਲੀ ਦੇ ਨਾਲ ਹੀ ਆਪਾਂ ਪਾਣੀ ਦਾ ਪਾਇਆ ਹੈ। ਇਸ ਨੂੰ ਆਪਾਂ ਹੁਣ ਪੰਜ ਸੱਤ ਮਿੰਟ ਵਾਸਤੇ ਰੈਸਟ ਤੇ ਰੱਖਾਂਗੇ। ਜਿਹੜਾ ਆਪਾਂ ਕੌਲੀ ਨਾਲ ਆਟਾ ਨਾਪਣਾ ਹੈ, ਉਹ ਕੌਲੀ ਦੇ ਵਿੱਚ ਆਟਾ ਆਪਾਂ ਨੱਪ ਕੇ ਪਾਉਣਾ, ਫੁੱਲਮਾ ਨਹੀਂ ਪਾਉਣਾ। ਤੇ ਫਿਰ ਜਿਹੜਾ ਪਾਣੀ ਦਾ ਬੈਲੈਂਸ ਹੋਏਗਾ ਨਾ, ਬਰਾਬਰ ਹੋ ਜਾਏਗਾ। ਬੈਟਰ ਆਪਣਾ ਜਿਹੜਾ ਆਟੇ ਦਾ ਉਹ ਵਧੀਆ ਬਣ ਕੇ ਤਿਆਰ ਹੋਏਗਾ, ਜੇਕਰ ਆਟਾ ਆਪਾਂ ਨੱਪ ਕੇ ਕੌਲੀ ਦੇ ਵਿੱਚ ਲਵਾਂਗੇ, ਫੁੱਲਮਾ ਬਿਲਕੁਲ ਨਹੀਂ ਆਟਾ ਲਵਾਂਗੇ। ਇੱਥੇ ਆਪਾਂ ਇੱਕ ਪੈਨ ਲਿਆ, ਇਸ ਦੇ ਵਿੱਚ ਗੁੜ ਪਾ ਲਿਆ।
ਤੇ ਨਾਲ ਹੀ ਆਪਾਂ ਇਸ ਦੇ ਵਿੱਚ ਸੌਂਫ ਪਾ ਦਿੱਤੇ ਨੇ। ਅੱਧੀ ਕੌਲੀ ਆਪਾਂ ਗੁੜ ਲਿਆ ਸੀ ਤੇ ਇਸ ਦੇ ਵਿੱਚ ਇੱਕ ਕੌਲੀ ਪਾਣੀ ਦੀ ਤੇ ਤਿੰਨ ਚਾਰ ਚਮਚ ਆਪਾਂ ਹੋਰ ਉੱਪਰੋਂ ਪਾਣੀ ਦਾ ਪਾ ਦਿੱਤਾ ਤੇ ਅੱਧਾ ਚਮਚ ਇਸ ਦੇ ਵਿੱਚ ਪਾ ਲਾਂਗੇ ਦੇਸੀ ਘਿਓ। ਤੇ ਗੈਸ ਆਪਾਂ ਇੱਥੇ ਔਨ ਕਰ ਦਿੱਤੀ ਏ। ਇਸ ਦੀ ਕੋਈ ਆਪਾਂ ਇੱਕ ਤਾਰ ਦੀ ਚਾਸ਼ਨੀ ਨਹੀਂ ਜੇ ਬਣਾਉਣੀ, ਸਿਰਫ ਆਪਾਂ ਗੁੜ ਨੂੰ ਘੋਲਣਾ ਹੀ ਏ। ਗੁੜ ਨੂੰ ਮੈਲਟ ਹੋਣ ਤੋਂ ਬਾਅਦ ਆਪਾਂ ਸਿਰਫ ਇਸ ਨੂੰ ਤਿੰਨ ਚਾਰ ਹੀ ਉਬਾਲੇ ਦੇਣੇ, ਇਸ ਤੋਂ ਵੱਧ ਨਹੀਂ ਉਬਾਲੇ ਦੇਣੇ। ਤੇ ਇਹ ਜਿਹੜਾ ਪਾਣੀ ਨਾ, ਇਹ ਗੁੜ ਵਾਲਾ ਆਪਾਂ ਬਣਾ ਕੇ ਤਿਆਰ ਕਰਨਾ, ਬਸ ਇਸ ਦਾ ਹਲਕਾ ਜਿਹਾ ਜਿਹੜਾ ਕੱਚਾ ਟੇਸਟ ਨਾ ਉਹ ਖਤਮ ਹੋ ਜਾਵੇ। ਤੇ ਜਿਹੜਾ ਆਪਣਾ ਗੁੜ ਵਾਲਾ ਪਾਣੀ ਬਣ ਕੇ ਬਿਲਕੁਲ ਤਿਆਰ ਹੋ ਗਿਆ, ਜਿਹੜਾ ਮੈਲਟ ਗੁੜ ਪੂਰਾ ਵਿੱਚ ਹੋ ਗਿਆ, ਘੁਲ ਗਿਆ। ਤੇ ਇਸ ਨੂੰ ਆਪਾਂ ਹੁਣ ਪੂਰੇ ਵਧੀਆ ਉਬਾਲੇ ਵੀ ਦੇ ਦਿੱਤੇ ਆ। ਤੇ ਇੱਥੇ ਤੁਸੀਂ ਪਾਣੀ ਚੈੱਕ ਕਰ ਲੈਣਾ, ਬਿਲਕੁਲ ਪਾਣੀ ਆਪਣਾ ਫਿੱਕਾ ਨਹੀਂ ਹੋਣਾ ਚਾਹੀਦਾ, ਵਧੀਆ ਜਿੰਨਾ ਆਪਾਂ ਨੂੰ ਮਿੱਠਾ ਚਾਹੀਦਾ ਉਹ ਤੁਸੀਂ ਆਪਣੀ ਪਸੰਦ ਨਾਲ ਕਰ ਸਕਦੇ ਹੋ। ਤੇਜ਼ ਮਿੱਠਾ ਪਸੰਦ ਹੈ ਤਾਂ ਤੁਸੀਂ ਇੱਥੇ ਮਿੱਠਾ ਆਪਦੀ ਪਸੰਦ ਦਾ ਪਾ ਸਕਦੇ ਹੋ, ਪਰ ਤੁਸੀਂ ਇੱਥੇ ਪਾਣੀ ਟੇਸਟ ਜ਼ਰੂਰ ਕਰਨਾ ਹੈ। ਤੇ ਆਪਾਂ ਹੁਣ ਗੈਸ ਕਰ ਦਿਆਂਗੇ ਬੰਦ ਤੇ ਇਸ ਪਾਣੀ ਨੂੰ ਆਪਾਂ ਹੁਣ ਇੱਕ ਅਲੱਗ ਬਰਤਨ ਦੇ ਵਿੱਚ ਪਾ ਕੇ ਨਾ ਇਸ ਨੂੰ ਛਾਣ ਲਾਂਗੇ। ਇਹ ਜਿਹੜੀ ਰੈਸਪੀ ਹੈ ਨਾ, ਇਹ ਪੁਰਾਣੇ ਸਮੇਂ ਦੇ ਵਿੱਚ ਬਹੁਤ ਬਣਦੀ ਸੀ, ਬਾਰਿਸ਼ ਦੇ ਮੌਸਮ ਦੇ ਵਿੱਚ ਬਹੁਤ ਹੀ ਖਾਣ ਨੂੰ ਸਵਾਦ ਲੱਗਦੀ ਤੇ ਸਰਦੀ ਦੇ ਮੌਸਮ ਵਿੱਚ ਵੀ ਬਹੁਤ ਸਵਾਦ ਲੱਗਦੀ, ਬਹੁਤ ਹੀ ਸੌਫਟ ਤੇ ਨਰਮ ਤੇ ਮੂੰਹ 'ਚ ਘੁਲ ਜਾਣ ਵਾਲੀ ਬਣਦੀ ਹੈ। ਇਹ ਜੋ ਆਟਾ ਆਪਾਂ ਬਣਾ ਕੇ ਰੱਖਿਆ ਸੀ ਨਾ ਬੈਟਰ, ਤੇ ਇਹ ਆਪਣਾ ਵਧੀਆ ਪਹਿਲਾਂ ਨਾਲੋਂ ਗਾੜਾ ਹੋ ਚੁੱਕਿਆ, ਫੁੱਲ ਚੁੱਕਿਆ ਆਟਾ ਆਪਣਾ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਫਿਰ ਬਸ ਇੱਕ ਡੇਢ ਮਿੰਟ ਵਾਸਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇਕਰ ਤੁਹਾਡੇ ਘਰ ਦੇ ਵਿੱਚ ਇਹ ਰੈਸਪੀ ਬਣਦੀ ਹੈ ਨਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜਾਂ ਫਿਰ ਕਿਤੇ ਤੁਸੀਂ ਇਹ ਚਿਲੜੀਆਂ ਖਾਧੀਆਂ ਨੇ ਤੇ ਇਸ ਦਾ ਟੇਸਟ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜ਼ਰੂਰ ਦੱਸਿਆ ਜੇ। ਜਾਂ ਤੁਸੀਂ ਘਰ ਦੇ ਵਿੱਚ ਨਹੀਂ ਬਣਾਈਆਂ, ਨਹੀਂ ਕਦੇ ਖਾਧੀਆਂ, ਨਹੀਂ ਜੇ ਪਤਾ, ਫਿਰ ਤੁਸੀਂ ਇਹ ਵੀਡੀਓ ਦੇਖ ਕੇ ਚਿਲੜੀਆਂ ਜ਼ਰੂਰ ਬਣਾ ਕੇ ਵੇਖਿਓ, ਕਿਉਂਕਿ ਇਹ ਪੰਜਾਬ ਦੀ ਪੁਰਾਣੀ ਰੈਸਪੀ ਹੈ ਤੇ ਜਿਹੜੇ ਕਿ ਲੋਕ ਭੁੱਲ ਚੁੱਕੇ ਨੇ, ਆਪਾਂ ਫਿਰ ਬਣਾਉਣਾ ਸ਼ੁਰੂ ਕਰੀਏ। ਮੇਰੇ ਘਰ ਦੇ ਵਿੱਚ ਤਾਂ ਹਮੇਸ਼ਾ ਹੀ ਚਿਲੜੀਆਂ ਇਹ ਬਣਦੀਆਂ ਰਹਿੰਦੀਆਂ ਨੇ। ਤੇ ਇੱਥੇ ਮੈਂ ਨੌਨ ਸਟਿੱਕੀ ਤਵਾ ਲਿਆ ਤੇ ਘਿਓ ਆਪਾਂ ਇਸ ਦੇ ਉੱਪਰ ਦੇਸੀ ਲਗਾ ਲਿਆ ਤੇ ਕੜਛੀ ਦੇ ਨਾਲ ਇਹ ਜਿਹੜਾ ਆਟੇ ਵਾਲਾ ਬੈਟਰ ਹੈ ਨਾ, ਇਸ ਤਰੀਕੇ ਆਪਾਂ ਪਾਵਾਂਗੇ ਤੇ ਇਹ ਆਪਣੇ ਆਪ ਹੀ ਫੈਲ ਜਾਏਗਾ ਤੇ ਇਹ ਗੋਲ ਹੋ ਜਾਏਗਾ, ਆਪਣੀ ਸ਼ੇਪ ਇਸ ਤਰੀਕੇ ਗੋਲ ਲੈ ਲਏਗਾ। ਤੇ ਇਹ ਸਿਰਫ ਦੋ ਦੋ ਚਮਚ ਦੇ ਕਰੀਬ ਹੀ ਆਪਾਂ ਪਾਣਾ, ਇਸ ਤੋਂ ਬਾਅਦ ਨਹੀਂ ਜੇ ਪਾਉਣਾ। ਇਹ ਜਿਹੜੀ ਚਿਲੜੀ ਹੈ ਇਹ ਛੋਟੇ ਸਾਈਜ਼ ਦੀ ਬਣਦੀ ਹੈ ਤੇ ਇਸ ਤਰੀਕੇ ਪਤਲੀ ਹੁੰਦੀ ਹੈ। ਹੁਣ ਆਪਾਂ ਗੈਸ ਫਲੇਮ ਇੱਥੇ ਮੀਡੀਅਮ ਰੱਖੀ ਹੋਈ ਹੈ ਤੇ ਜਦ ਤੱਕ ਇਹ ਪੂਰਾ ਉੱਪਰੋਂ ਜਿਹੜਾ ਚਿਲੜੀ ਦਾ ਪਾਸਾ ਨਾ ਡਰਾਈ ਨਹੀਂ ਨਾ ਹੋ ਜਾਂਦਾ, ਆਟਾ ਪੂਰਾ ਉੱਪਰੋਂ ਸੁੱਕ ਨਹੀਂ ਜਾਂਦਾ, ਓਨਾ ਟਾਈਮ ਤੱਕ ਆ ਆਪਾਂ ਇਹਨੂੰ ਬਿਲਕੁਲ ਨਹੀਂ ਪਲਟੀ ਲਗਾਵਾਂਗੇ। ਹੁਣ ਇੱਕ ਪਾਸਾ ਸਿੱਕ ਚੁੱਕਿਆ ਤੇ ਹੁਣ ਆਪਾਂ ਇਸ ਨੂੰ ਪਲਟ ਲਾਂਗੇ, ਕਿਉਂਕਿ ਉੱਪਰੋਂ ਜਿਹੜਾ ਆਟਾ ਨਾ ਉਹ ਵੀ ਸੁੱਕ ਚੁੱਕਿਆ ਹੈ। ਤੇ ਜੇਕਰ ਗਿੱਲੇ 'ਚ ਆਪਾਂ ਕਰਦੇ ਆ ਨਾ ਤੇ ਉਹ ਫਿਰ ਇਹਦਾ ਜਿਹੜਾ ਟੇਸਟ ਨਾ, ਸਵਾਦ ਵਧੀਆ ਨਹੀਂ ਜੇ ਆਉਂਦਾ। ਤੇ ਇਸ ਤਰੀਕੇ ਆਪਾਂ ਇਸ ਨੂੰ ਪਲਟ ਲਾਂਗੇ। ਤੇ ਹੁਣ ਆਪਾਂ ਕੀ ਕਰਨਾ, ਇਸ ਦੇ ਉੱਪਰ ਥੋੜ੍ਹਾ ਜਿਹਾ ਘਿਓ ਪਿਛਲੀ ਸਾਈਡ ਲੱਗ ਜਾਏਗਾ, ਇਸ ਤਰੀਕੇ ਆਪਾਂ ਤਵੇ ਤੇ ਲਗਾ ਲਾਂਗੇ ਨਾ। ਤੇ ਤੁਸੀਂ ਤਵਾ ਲੋਹੇ ਦਾ ਵੀ ਲੈ ਸਕਦੇ ਹੋ, ਪਰ ਚੌੜੇ ਵਾਲਾ ਹੋਵੇ, ਡੂੰਘੇ ਵਾਲਾ ਤਵਾ ਨਾ ਲਿਓ, ਕਿਉਂਕਿ ਡੂੰਘਾ ਤਵਾ ਜੇਕਰ ਹੋਏਗਾ ਨਾ ਤੇ ਚਿਲੜੀਆਂ ਜਦੋਂ ਆਪਾਂ ਪਾਵਾਂਗੇ ਤਾਂ ਉਹ ਸਾਰੀਆਂ ਵਿਚਕਾਰ ਇਕੱਠੀਆਂ ਹੋ ਜਾਣਗੀਆਂ, ਗੋਲ ਨਹੀਂ ਜੇ ਬਣਨਗੀਆਂ। ਇਸ ਕਰਕੇ ਆਪਾਂ ਚੌੜਾ ਹੀ ਤਵਾ ਦਾ ਇਸਤੇਮਾਲ ਕਰਨਾ ਹੈ।
ਤੇ ਹੁਣ ਦੂਸਰਾ ਪਾਸਾ ਸਿੱਕ ਚੁੱਕਿਆ, ਸਿਰਫ ਹੁਣ ਆਪਾਂ ਇੱਕ ਵਾਰ ਹੀ ਇਸ ਨੂੰ ਪਲਟਾਂਗੇ, ਇਸ ਤੋਂ ਵਾਰ-ਵਾਰ ਆਪਾਂ ਨਹੀਂ ਜੇ ਪਲਟਣਾ ਹੈ। ਤੇ ਤੁਸੀਂ ਦੇਖੋਗੇ ਕਿ ਇਹ ਆਪਾਂ ਨੂੰ ਜਿਹੜਾ ਇਹ ਵਾਲਾ ਪਾਸਾ ਨਜ਼ਰ ਆਉਣ ਲੱਗਿਆ ਨਾ, ਇਹ ਬਿਲਕੁਲ ਰੋਟੀ ਵਾਂਗੂ ਲੱਗਣ ਲੱਗਿਆ ਜੀ, ਪਰ ਇਹ ਰੋਟੀ ਦਾ ਟੇਸਟ ਨਹੀਂ ਜੇ ਆਏਗਾ, ਇਹ ਬਹੁਤ ਹੀ ਸਵਾਦ ਲੱਗਦਾ ਹੈ ਇਹ, ਕਿਉਂਕਿ ਜਿਹੜਾ ਥੱਲੇ ਵਾਲਾ ਪਾਸਾ ਨਾ ਚਿਲੜੀ ਦਾ, ਉਹ ਬਹੁਤ ਹੀ ਸੌਫਟ, ਜਾਲੀਦਾਰ, ਨਰਮ ਹੈ। ਤੇ ਉੱਪਰੋਂ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਬਰੱਸ਼ ਦੇ ਨਾਲ ਲਗਾ ਲਿਆ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚਿਲੜੀਆਂ ਨੂੰ ਤਵੇ ਤੋਂ ਉਤਾਰ ਲਾਂਗੇ। ਇਹ ਤੁਸੀਂ ਵੇਖੋ ਕਿ ਕਿੰਨੀਆਂ ਸੌਫਟ ਤੇ ਉੱਪਰੋਂ ਇਸ ਦਾ ਜਿਹੜਾ ਰੰਗ ਹੈ ਨਾ, ਇਹ ਇੱਕ ਵੱਖਰਾ ਜਿਹਾ ਆਉਂਦਾ। ਇਹ ਕੱਚੀਆਂ ਬਿਲਕੁਲ ਨਹੀਂ ਜੀ, ਪੂਰੀਆਂ ਵਧੀਆ ਪੱਕ ਕੇ ਤਿਆਰ ਹੋ ਗਈਆਂ ਨੇ। ਤੇ ਇਸ ਨੂੰ ਆਪਾਂ ਹੁਣ ਪਾਵਾਂਗੇ ਜੋ ਗੁੜ ਵਾਲਾ ਪਾਣੀ ਬਣਾ ਕੇ ਰੱਖਿਆ ਸੀ ਨਾ, ਉਸ ਦੇ ਵਿੱਚ ਇਹਨਾਂ ਚਿਲੜੀਆਂ ਨੂੰ ਆਪਾਂ ਪਾ ਲੈਣਾ ਹੈ। ਤੇ ਦੂਸਰਾ ਬੈਚ ਵੀ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣਾ। ਤੇ ਇਹ ਕੜਛੀ ਵਾਲਾ ਜਿਹੜਾ ਬੈਟਰ ਹੈ ਨਾ, ਆਪਾਂ ਇਸ ਤਰੀਕੇ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ। ਸਾਰੀਆਂ ਚਿਲੜੀਆਂ ਆਪਾਂ ਇਸੇ ਹੀ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣੀਆਂ ਨੇ। ਘਿਓ ਤੁਸੀਂ ਇੱਥੇ ਆਪਣਾ ਵੱਧ ਘੱਟ ਕਰ ਸਕਦੇ ਹੋ। ਤੇ ਬਾਕੀ ਬਿਲਕੁਲ ਵੀ ਤੁਸੀਂ ਕਹੋ ਕਿ ਜੇਕਰ ਸੁੱਕੀਆਂ ਆਪਾਂ ਬਣਾ ਲਈਏ, ਸੁੱਕੀਆਂ ਨਹੀਂ ਜੇ ਟੇਸਟ ਵਧੀਆ ਆਉਂਦਾ, ਥੋੜ੍ਹਾ ਬਹੁਤਾ ਤਾਂ ਘਿਓ ਉੱਪਰ ਲਾਉਣਾ ਹੀ ਪੈਣਾ ਆਪਾਂ ਨੂੰ। ਇਹ ਚਿਲੜੀਆਂ ਛੋਟੇ ਸਾਈਜ਼ ਦੀਆਂ ਬਣਦੀਆਂ ਨੇ, ਵੱਡੇ ਸਾਈਜ਼ ਦੀ ਤੁਸੀਂ ਬਿਲਕੁਲ ਨਾ ਬਣਾਓ। ਜਿੰਨੀਆਂ ਛੋਟੀਆਂ ਹੋਣਗੀਆਂ, ਜਿੰਨੀਆਂ ਪਤਲੀਆਂ ਹੋਣਗੀਆਂ, ਉਨੀਆਂ ਹੀ ਸਵਾਦ ਵੱਧ ਲੱਗਣਗੀਆਂ। ਤੇ ਇਹ ਦੂਸਰਾ ਬੈਚ ਵੀ ਆਪਾਂ ਬਣਾ ਕੇ ਹੁਣ ਤਿਆਰ ਕਰਨ ਲੱਗੇ ਹਾਂ। ਸਾਰੀਆਂ ਚਿਲੜੀਆਂ ਆਪਾਂ ਵਿੱਚ ਗੁੜ ਵਾਲੇ ਪਾਣੀ ਦੇ ਵਿੱਚ ਪਾ ਲਾਂਗੇ ਤੇ ਉਸ ਤੋਂ ਬਾਅਦ ਦੋ ਤੋਂ ਤਿੰਨ ਮਿੰਟ ਵਾਸਤੇ ਆਪਾਂ ਡਿਪ ਕਰਨਾ ਬਸ। ਉਸ ਤੋਂ ਬਾਅਦ ਆਪਾਂ ਇਸ ਨੂੰ ਖਾਣਾ ਸਟਾਰਟ ਕਰ ਦੇਣਾ ਹੈ। ਗਰਮਾ ਗਰਮ ਆਪਣੀਆਂ ਬਹੁਤ ਹੀ ਟੇਸਟੀ ਚਿਲੜੀਆਂ ਬਣ ਕੇ ਤਿਆਰ ਹੋ ਗਈਆਂ ਨੇ। ਤੇ ਇਸ ਨੂੰ ਆਪਾਂ ਵੱਧ ਟਾਈਮ ਗੁੜ ਵਾਲੇ ਪਾਣੀ ਵਿੱਚ ਨਹੀਂ ਰੱਖਣਾ। ਇਹ ਗਰਮਾ ਗਰਮ ਤੁਸੀਂ ਗੁੜ ਵਾਲੀਆਂ ਚਿਲੜੀਆਂ ਬਣਾ ਕੇ ਖਾਓ ਕਣਕ ਦੇ ਆਟੇ ਦੀਆਂ, ਬਹੁਤ ਹੀ ਸਵਾਦ ਤੇ ਟੇਸਟੀ ਲੱਗਦੀਆਂ ਨੇ, ਬਹੁਤ ਹੀ ਸੌਫਟ ਤੇ ਨਰਮ ਬਣ ਕੇ ਤਿਆਰ ਹੁੰਦੀਆਂ ਨੇ। ਜੇਕਰ ਆਹ ਚਿਲੜੀਆਂ ਬਣਾਉਣ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇਕਰ ਤੁਹਾਨੂੰ ਚਿਲੜੀਆਂ ਬਣਾਉਣ ਦੀ ਰੈਸਪੀ ਮੇਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ। ਜਿਹੜਾ ਤਰੀਕਾ ਅਸੀਂ ਤੁਹਾਨੂੰ ਚਿਲੜੀਆਂ ਬਣਾਉਣ ਦਾ ਦੱਸਿਆ, ਤੁਸੀਂ ਬਿਲਕੁਲ ਇਸੇ ਹੀ ਤਰ੍ਹਾਂ ਬਣਾਇਓ, ਤੁਹਾਡੀਆਂ ਚਿਲੜੀਆਂ ਬਹੁਤ ਹੀ ਖਾਣ ਨੂੰ ਸਵਾਦ ਬਣਨਗੀਆਂ ਤੇ ਤੁਹਾਨੂੰ ਬਹੁਤ ਹੀ ਪਸੰਦ ਆਉਣਗੀਆਂ। ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।